POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਗੱਲ ਕਰਦੇ ਹਾਂ ਅੱਜ ਇਸ ਐਪੀਸੋਡ ਦੇ ਵਿੱਚ 1932 ਦੇ ਪੂਨਾ ਪੈਕਟ, ਪੂਨਾ ਪੈਕਟ ਕਹਿ ਲਓ ਜਾਂ 1932 ਦਾ ਪੂਨਾ ਐਕਟ ਕਹਿ ਲਓ। ਇਸ ਵਿਸ਼ੇ ਨੂੰ ਅੱਜ ਤੁਹਾਡੇ ਨਾਲ ਰੂਬਰੂ ਕਰਾਂਗਾ ਔਰ ਕਿਸ ਤਰ੍ਹਾਂ ਕਮਿਊਨਲ ਅਵਾਰਡ ਦੇ ਵਿੱਚ ਦੱਬੇ ਵਰਗਾਂ ਲਈ ਇੱਕ ਵੱਖਰੇ ਚੋਣ ਹਲਕੇ ਦੀ ਸਥਾਪਨਾ ਦਾ ਐਲਾਨ ਕੀਤਾ ਗਿਆ। ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਵੇਖਣਾ। ਇੱਕ ਉਹ ਲੜਕਾ, ਇੱਕ ਉਹ ਬੱਚਾ ਜਿਸ ਨੂੰ ਸਕੂਲ ਦੇ ਬਾਹਰ, ਕਮਰਿਆਂ ਤੋਂ ਬਾਹਰ, ਦਰਵਾਜ਼ਿਆਂ ਦੇ ਵਿੱਚ ਬਿਠਾਇਆ ਜਾਂਦਾ ਸੀ। ਬਾਕੀ ਬੱਚਿਆਂ ਦੇ ਨਾਲ ਉਸ ਨੂੰ ਬੈਠਣ ਦੀ ਮਨਾਹੀ ਸੀ। ਬਾਰਿਸ਼ ਹੋਵੇ, ਗਰਮੀ ਹੋਵੇ, ਸਰਦੀ ਹੋਵੇ, ਲੇਕਿਨ ਉਸ ਦੇ ਕੋਲ ਇੰਨਾ ਅਧਿਕਾਰ ਨਹੀਂ ਸੀ ਕਿ ਉਹ ਗਰਮੀ, ਸਰਦੀ, ਬਰਸਾਤ ਤੋਂ ਬਚਣ ਲਈ ਉਹ ਕਲਾਸ ਦੇ ਅੰਦਰ ਐਂਟਰ ਕਰ ਸਕੇ, ਕਿਉਂਕਿ ਕਲਾਸ ਦੇ ਅੰਦਰ ਉੱਚ ਜਾਤੀ ਦੇ, ਉੱਚ ਵਰਗ ਦੇ ਲੋਕ, ਬੱਚੇ ਬੈਠ ਕੇ ਪੜ੍ਹਾਈ ਕਰਦੇ ਸਨ। ਲੇਕਿਨ ਸਵਾਲ ਹੈ ਕਿ ਉਹ ਬੱਚੇ ਅੱਜ ਕਿੱਥੇ ਨੇ ਜਿਹੜੇ ਕਿ ਪੂਰੀ ਸੁਵਿਧਾਵਾਂ ਦੇ ਨਾਲ ਲੈਸ ਹੋ ਕੇ ਕਮਰੇ ਦੇ ਵਿੱਚ ਪੜ੍ਹਿਆ ਕਰਦੇ ਸੀ। ਗਰਮੀ ਕੋਈ ਅਸਰ ਨਹੀਂ ਸੀ ਕਰਦੀ, ਬਰਸਾਤ ਕੋਈ ਅਸਰ ਨਹੀਂ ਸੀ ਕਰਦੀ, ਸਰਦੀ ਕੋਈ ਅਸਰ ਨਹੀਂ ਸੀ ਕਰਦੀ, ਔਰ ਅੱਜ ਉਹ ਕਿੱਥੇ ਨੇ? ਲੇਕਿਨ ਜਿਸ ਸ਼ਖਸ ਨੇ ਦੁੱਖ ਮੁਸੀਬਤਾਂ ਨੂੰ ਝੱਲਿਆ, ਆਪਣੇ ਪਿੰਡੇ ਤੇ ਹੰਢਾਇਆ, ਅੱਜ ਉਸ ਦਾ ਨਾਮ ਆਕਾਸ਼ ਦੇ ਵਿੱਚ ਸਿਤਾਰਿਆਂ ਦੀ ਤਰ੍ਹਾਂ ਚਮਕ ਰਿਹਾ ਹੈ। ਜਿਸ ਨੂੰ ਸਕੂਲ ਦੇ ਵਿੱਚ ਘੜੇ ਚੋਂ ਪਾਣੀ ਪੀਣ ਦੀ ਮਨਾਹੀ ਸੀ, ਜਿਸ ਨੂੰ ਜੇਕਰ ਉਸ ਬੱਚੇ ਦਾ ਪਰਛਾਵਾਂ ਵੀ ਪਾਣੀ ਦੇ ਘੜੇ ਤੇ ਪੈ ਜਾਂਦਾ ਸੀ ਤਾਂ ਉਸ ਘੜੇ ਨੂੰ ਤੋੜ ਦਿੱਤਾ ਜਾਂਦਾ ਸੀ, ਭੰਨ ਦਿੱਤਾ ਜਾਂਦਾ ਸੀ, ਪਰ ਉਸ ਨੂੰ ਪਾਣੀ ਨਹੀਂ ਸੀ ਪਿਲਾਇਆ ਜਾਂਦਾ, ਡੋਲਿਆ ਜਾਂਦਾ ਸੀ, ਜ਼ਮੀਨ ਤੇ ਡੋਲ ਦਿੱਤਾ ਜਾਂਦਾ ਸੀ, ਪਰ ਬੱਚਾ ਪਾਣੀ ਦੀ ਬੂੰਦ ਤੱਕ ਨਹੀਂ ਸੀ ਪੀ ਸਕਦਾ। ਉਹ ਇੱਕ ਨਾਮ ਸੀ ਜਿਸ ਨੇ ਬਹੁਤ ਸਾਰੀਆਂ ਬਚਪਨ ਤੋਂ ਮੁਸੀਬਤਾਂ ਦਾ ਸਾਹਮਣਾ ਕੀਤਾ ਹੈ, ਡਾਕਟਰ BR Ambedkar Sahib, Bharat Ratna, father of Indian constitutions. ਸੋ ਦੋਸਤੋ, ਉਸ ਬੱਚੇ ਨੇ ਉਹ ਗੁੱਸਾ ਆਪਣੇ ਦਿਲ 'ਚ ਰੱਖਿਆ, ਕਿਸੇ ਦੇ ਨਾਲ ਉਸ ਦਾ ਇਜ਼ਹਾਰ ਨਹੀਂ ਕੀਤਾ, ਕਿਸੇ ਦੇ ਨਾਲ ਉਸ ਗੁੱਸੇ ਨੂੰ ਸਾਂਝਾ ਨਹੀਂ ਕੀਤਾ, ਲੇਕਿਨ ਉਸ ਗੁੱਸੇ ਨੂੰ ਨੀਂਹ ਬਣਾਇਆ, ਉਸ ਗੁੱਸੇ ਨੂੰ ਨੀਂਹ ਬਣਾਇਆ। ਅੱਜ ਜਿਹੜੀਆਂ ਮੁਸੀਬਤਾਂ ਮੈਂ ਇਸ ਜਾਤੀ ਦੇ ਵਿੱਚ ਹੁੰਦਿਆਂ ਹੋਇਆਂ ਵੇਖ ਰਿਹਾ ਹਾਂ, ਮੇਰਾ ਆਉਣ ਵਾਲਾ ਸਮਾਜ ਉਹ ਮੁਸੀਬਤਾਂ ਤੋਂ ਦੂਰ ਰਹੇ। ਇਹਨਾਂ ਮੁਸੀਬਤਾਂ ਨੂੰ ਪੂਰਾ ਕਰਨ ਵਾਸਤੇ, ਇਹਨਾਂ ਮੁਸੀਬਤਾਂ ਦਾ ਡਟ ਕੇ ਵਿਰੋਧ ਕਰਨ ਵਾਸਤੇ ਉਹਨਾਂ ਨੇ ਬਹੁਤ ਸੰਘਰਸ਼ ਕੀਤਾ ਹੈ ਔਰ ਇੰਨੀ ਕੁ ਐਜੂਕੇਸ਼ਨ ਲੈ ਲਈ ਕਿ ਅੱਜ ਜੇ ਡਿਗਰੀਆਂ ਦੀ ਗੱਲ ਕਰੀਏ, ਕਿਤਾਬਾਂ ਦੀ ਗੱਲ ਕਰੀਏ, ਤਾਂ ਸ਼ਾਇਦ ਸਮਾਂ ਬਹੁਤ ਜ਼ਿਆਦਾ ਚਾਹੀਦਾ। ਲੇਕਿਨ ਸਵਾਲ ਹੈ ਕਿ ਜਿਹੜੇ ਨਾਲ ਦੇ ਬੱਚੇ ਪੜ੍ਹਦੇ ਸੀ, ਜਿਹੜੇ ਗਰਮੀਆਂ ਤੋਂ ਵੀ ਬਚੇ ਸੀ, ਬਰਸਾਤ ਤੋਂ ਵੀ ਬਚੇ ਸੀ, ਧੁੱਪ ਤੋਂ ਵੀ ਬਚੇ ਸੀ, ਉਹਨਾਂ ਦਾ ਨਾਮ ਕਿੱਥੇ ਹੈ? ਉਹਨਾਂ ਬਾਰੇ ਕੁਝ ਨਹੀਂ ਪਤਾ ਹੈ ਕਿ ਕਿੱਥੇ ਹੈ, ਕਿੱਥੇ ਨਹੀਂ, ਕੀ ਕਰਦੇ ਸੀ, ਕੀ ਨਹੀਂ ਕਰਦੇ ਸੀ। ਸੋ ਅੱਜ ਦੇ ਇਸ ਐਪੀਸੋਡ ਦੇ ਵਿੱਚ 1932 ਦੇ ਵਿੱਚ ਬ੍ਰਿਟਿਸ਼ ਨੇ ਕਮਿਊਨਲ ਅਵਾਰਡ ਵਿੱਚ ਦੱਬੇ ਵਰਗਾਂ ਲਈ ਇੱਕ ਵੱਖਰੇ ਚੋਣ ਹਲਕੇ ਦੀ ਸਥਾਪਨਾ ਦਾ ਐਲਾਨ ਕੀਤਾ ਸੀ, ਜਿਸ ਨੂੰ ਆਪਾਂ ਪੂਨਾ ਪੈਕਟ ਵੀ ਕਹਿੰਦੇ ਆ ਤੇ ਪੂਨਾ ਐਕਟ ਵੀ ਕਹਿੰਦੇ ਆ। ਗਾਂਧੀ ਨੇ ਅਛੂਤਾਂ ਲਈ ਇੱਕ ਵੱਖਰੇ ਚੋਣ ਹਲਕੇ ਦਾ ਜ਼ੋਰਦਾਰ ਵਿਰੋਧ ਕੀਤਾ ਸੀ, ਜਿਹਨੂੰ ਆਪਾਂ ਬਾਪੂ ਗਾਂਧੀ ਕਹਿੰਦੇ ਆ। ਉਸ ਸ਼ਖਸ ਨੇ ਇਸ ਦਾ ਵਿਰੋਧ ਕੀਤਾ ਸੀ ਅਤੇ ਕਿਹਾ ਸੀ ਕਿ ਉਹ ਡਰਦਾ ਸੀ ਕਿ ਅਜਿਹੀ ਵਿਵਸਥਾ ਹਿੰਦੂ ਭਾਈਚਾਰੇ ਨੂੰ ਵੰਡ ਦੇਵੇਗੀ। ਔਰ ਦੋਸਤੋ, ਪੂਨਾ ਦੇ ਯਰਵਦਾ ਕੇਂਦਰੀ ਜੇਲ੍ਹ ਵਿੱਚ ਕੈਦ ਹੋਣ ਤੇ ਗਾਂਧੀ ਨੇ ਰੋਸ ਦਾ ਪ੍ਰਗਟਾਵਾ ਕੀਤਾ। ਜਲਦੀ ਹੀ ਕਾਂਗਰਸ ਦੇ ਸਿਆਸਤਦਾਨਾਂ ਅਤੇ ਕਾਰਕੁਨਾਂ ਵਿੱਚ, ਜਿਵੇਂ ਕਿ ਮਦਨ ਮੋਹਨ ਮਾਲਵੀਆ ਅਤੇ ਪਾਲਵਣਕਰ ਬਾਲੂ ਨੇ ਯਰਵਾੜਾ ਵਿਖੇ AMBADKar ਅਤੇ ਉਸ ਦੇ ਸਮਰਥਕਾਂ ਵਿੱਚ ਇੱਕ ਸਾਂਝੀ ਮੀਟਿੰਗ ਕੀਤੀ। ਸਤੰਬਰ 1932 ਨੂੰ ਪੂਨਾ ਪੈਕਟ ਕਹਿ ਲਓ ਜਾਂ ਪੂਨਾ ਐਕਟ ਕਹਿ ਲਓ ਨਾਮ ਦੇ ਸਮਝੌਤੇ ਤੇ AMBADKar ਹਿੰਦੂਆਂ ਵਿੱਚ ਦੱਬੇ ਕੁਚਲੇ ਲੋਕਾਂ ਦੇ ਵੱਲੋਂ ਅਤੇ ਮਦਨ ਮੋਹਨ ਮਾਲਵੀਆ ਦੂਜੇ ਹਿੰਦੂਆਂ ਵੱਲੋਂ ਵਿਚਕਾਰ ਇੱਕ ਸਿਗਨੇਚਰ ਕੀਤੇ ਗਏ। ਸਮਝੌਤੇ ਨੇ ਆਮ ਚੋਣ ਹਲਕੇ ਦੇ ਅੰਦਰ ਅਸਥਾਈ ਵਿਧਾਇਕਾਂ ਵਿੱਚ ਦੱਬੇ ਕੁਚਲੇ ਲੋਕਾਂ ਲਈ ਰਾਖਵੀਆਂ ਸੀਟਾਂ ਦਿੱਤੀਆਂ। ਸਮਝੌਤੇ ਦੇ ਕਾਰਨ ਦੱਬੇ ਕੁਚਲੇ ਲੋਕਾਂ ਨੂੰ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਰਾਮਸੇ ਮੈਕਡੋਨਲਡ ਦੁਆਰਾ ਪ੍ਰਸਤਾਵਿਤ ਕਮਿਊਨਲਿਜ਼ਮ ਅਵਾਰਡ ਦੇ ਨਾਲ ਨਿਰਧਾਰਿਤ ਕੀਤਾ ਗਿਆ। 71 ਦੀ ਬਜਾਏ ਵਿਧਾਨ ਸਭਾ ਦੇ ਵਿੱਚ 148 ਸੀਟਾਂ ਪ੍ਰਾਪਤ ਹੋਈਆਂ। ਇਸ ਪਾਠ ਦੇ ਵਿੱਚ ਅਛੂਤਾਂ ਨੂੰ ਹਿੰਦੂਆਂ ਵਿੱਚ ਦਰਸਾਉਣ ਦੇ ਲਈ ਉਦਾਸ ਸ਼੍ਰੇਣੀਆਂ, ਦੱਬੇ ਕੁਚਲੇ ਲੋਕਾਂ ਦੀ ਵਰਤੋਂ ਕੀਤੀ ਗਈ, ਜਿਨ੍ਹਾਂ ਨੂੰ ਬਾਅਦ ਵਿੱਚ ਭਾਰਤੀ ਐਕਟ 1935 ਦੇ ਅਧੀਨ ਅਤੇ 1950 ਦੇ ਬਾਅਦ ਦੇ ਭਾਰਤੀ ਸੰਵਿਧਾਨ ਦੇ ਅਨੁਸਾਰ ਅਨੁਸੂਚਿਤ ਜਾਤੀ ਅਤੇ ਅਨੁਸੂਚਿਤ ਜਨਜਾਤੀਆਂ ਕਿਹਾ ਗਿਆ। ਪੂਨਾ ਸਮਝੌਤੇ ਦੇ ਵਿੱਚ ਇਕਜੁੱਟਤਾ, ਵੋਟਰਾਂ ਦਾ ਸਿਧਾਂਤ ਤੇ ਗਠਨ ਕੀਤਾ ਗਿਆ, ਪਰ ਪ੍ਰਾਇਮਰੀ ਤੇ ਸੈਕੰਡਰੀ ਚੋਣਾਂ ਦੇ ਵਿੱਚ ਅਛੂਤ ਪ੍ਰਕਿਰਿਆ ਆਪਣੇ ਹੀ ਉਮੀਦਵਾਰਾਂ ਦੀ ਚੋਣ ਕਰਨ ਲਈ ਵਰਤੀ ਗਈ। ਹੁਣ ਮੈਂ ਦੱਸਾਂਗਾ ਦੋਸਤੋ ਕਿ ਕਿੰਨੇ ਕਿੰਨੇ ਸਟੇਟ ਦੇ ਵਿੱਚ ਮਤਲਬ ਸੀਟਾਂ ਨੇ। ਔਰ ਜੇ ਆਪਾਂ ਮਦਰਾਸ ਪ੍ਰਾਂਤ ਦੀ ਗੱਲ ਕਰੀਏ, ਪੰਜਾਬ ਦੀ ਕਰੀਏ, ਤਾਂ 148 ਸੀਟਾਂ ਕਿਵੇਂ ਬਣਦੀਆਂ ਨੇ? ਉਹ ਅੰਕੜਾ ਜਿਹੜਾ ਦੱਬੀਆਂ ਕੁਚਲੀਆਂ ਜਮਾਤਾਂ ਵਾਸਤੇ ਵਿਧਾਨ ਸਭਾ 'ਚ ਸੀਟਾਂ ਦਾ ਰਾਖਵੀਕਰਨ ਕੀਤਾ ਗਿਆ ਸੀ, ਮੈਂ ਉਸ ਬਾਰੇ ਡਿਟੇਲ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦਾ ਹਾਂ। ਮਦਰਾਸ ਪ੍ਰਾਂਤ ਦੀ ਗੱਲ ਕਰ ਲਈਏ ਤਾਂ ਉੱਥੇ 30 ਨੇ। ਬੰਬੇ ਅਤੇ ਸਿੰਧ ਪ੍ਰਾਂਤ ਦੀ ਗੱਲ ਕਰ ਲਈਏ ਤਾਂ ਉੱਥੇ 15 ਨੇ। ਪੰਜਾਬ ਪ੍ਰਾਂਤ ਦੀ ਗੱਲ ਕਰ ਲਈਏ ਤੇ 8 ਨੇ। ਬਿਹਾਰ ਅਤੇ ਉੜੀਸਾ ਪ੍ਰਾਂਤ ਦੇ 18 ਨੇ। ਕੇਂਦਰੀ ਪ੍ਰਾਂਤ ਅਤੇ ਬੇਰਾਰ ਵਿੱਚ 20 ਨੇ। ਅਸਾਮ ਪ੍ਰਾਂਤ 7, ਬੰਗਾਲ ਪ੍ਰਾਂਤ 30, ਆਗਰਾ ਅਤੇ ਉੱਧ ਸੰਯੁਕਤ ਪ੍ਰਾਂਤ 20, ਟੋਟਲ ਮਿਲਾ ਕੇ ਬਣੀਆਂ 148। ਸੋ ਇਹ ਉਹ ਸੀਟਾਂ ਨੇ ਜਿਹੜੀਆਂ ਡਾਕਟਰ BR Ambedkar ਸਾਹਿਬ ਨੇ 71 ਤੋਂ 148 ਤੱਕ ਪਹੁੰਚਾਈਆਂ ਨੇ। ਸੋ ਦੋਸਤੋ, ਪੂਨਾ ਪੈਕਟ ਦੇ ਤਹਿਤ ਔਰ ਜਿਸ ਤਰ੍ਹਾਂ ਦੀ ਗੱਲਬਾਤ ਹੋਈ, ਇਹ ਸਭ ਨੂੰ ਪਤਾ ਹੈ। ਅੱਜ 8 ਸੀਟਾਂ ਪੰਜਾਬ ਦੇ ਪ੍ਰਾਂਤ ਵਿੱਚ ਨੇ ਔਰ 8 ਰਿਜ਼ਰਵ ਸੀਟਾਂ ਜਿਹੜੀਆਂ ਨੇ ਔਰ ਉਹਨਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਮਤਲਬ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਨੇ ਉਹ ਚੱਲ ਰਹੀਆਂ ਨੇ। ਸੋ ਵੇਖਦੇ ਰਹੋ POSU-NAMA ਚੈਨਲ, ਜੁੜੇ ਰਹੋ ਔਰ ਸਬਸਕ੍ਰਾਈਬ ਕਰੋ POSU-NAMA ਚੈਨਲ ਨੂੰ।